ਲੋ ਜੀ, ਜੋਬਨ ਨੇ ਕਰਤਾ ਕੰਪਲੀਟ ਪਿੰਜਰਾ ਰੰਗ ਰੁੰਗ ਕਰਕੇ, ਤੇ ਅੱਜ ਚੱਲੇ ਹੁਣ ਆਪਾਂ ਮੁਰਗੇ ਲੈਣ, ਮੁਰਗੀਆਂ ਲੈਣ, ਤੇ ਜੋਬਨ ਨਾਲ ਗੱਲਬਾਤ ਕਰਦੇ ਹਾਂ। ਵੀ ਜੋਬਨ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਹੁਣ ਚੱਲੇ ਆਂ ਜੀ ਮੁਰਗੀਆਂ ਲੈਣ, ਤੇ ਰੰਗ ਆਪਾਂ ਨੇ ਕੰਪਲੀਟ ਕਰਾ ਕਰਤਾ ਸੀਗਾ ਜੀ।
ਅੱਛਾ,
ਕੱਲ੍ਹ ਆਪਣਾ ਹੋ ਗਿਆ ਸੀਗਾ ਦੁਪਹਿਰ, ਫਿਰ ਦੋ ਦਿਨ ਹੁਣ ਨਾ, ਹਾਂ ਜੀ, ਦੋ ਦਿਨ ਹੋ ਗਏ ਆਪਾਂ ਨੂੰ। ਅੱਜ ਤੀਆ ਦਿਨ, ਅੱਜ ਤੀਏ ਦਿਨ ਦੀ ਧੁੱਪ ਲੱਗ ਕੇ ਆਪਾਂ ਚੱਲੇ ਆਂ ਜੀ ਲੈਣ ਮੁਰਗੀਆਂ। ਆਪਾਂ ਜਿਵੇਂ ਕਿਹਾ ਸੀਗਾ ਆਰ I R ਰੱਖਣੀ ਆ ਬਰੀਡ, ਆਪਾਂ ਨੇ ਆਰ I R ਰੱਖਣੀ ਆ।
ਹਲੇ ਕਿੰਨੇ ਕੁ ਨਗ ਲੈ ਕੇ ਆਉਣੇ ਆਪਾਂ ਨੇ?
ਆਪਾਂ ਬਾਰਾਂ ਨਗ ਲੈ ਕੇ ਆਵਾਂਗੇ, ਦੋ ਮੁਰਗੇ ਬਾਕੀ ਮੁਰਗੀ।
ਅੱਛਾ, ਫਿਰ ਉਹਦੇ ਬਾਅਦ ਚ ਯਾਰ ਐਕਸਪੀਰੀਅੰਸ ਜੋ ਜਾਊਗਾ, ਫਿਰ ਆਪਾਂ ਵਧਾਉਂਗੇ ਹੀ।
ਹਾਂ, ਫਿਰ ਆਪਾਂ ਵਧਾਈ ਜਾਵਾਂਗੇ ਉਹਦਾ। ਵੈਸੇ ਹਾਂ, ਆਪਾਂ ਵੀ ਉਹਨਾਂ ਦੇ ਬੱਚੇ ਵੀ ਕਢਾ ਸਕਦੇ ਹਾਂ ਮੁਰਗੀਆਂ ਤੋਂ ਹੀ, ਜਿਵੇਂ ਅੱਗੇ ਪ੍ਰੋਸੈਸ ਹੁੰਦਾ, ਜਿਨ੍ਹਾਂ ਤੋਂ ਆਪਾਂ ਲੈ ਕੇ ਆਵਾਂਗੇ ਉਹ ਦੱਸਣਗੇ ਉਹ, ਆਪਾਂ ਫਿਰ ਸਾਰਾ ਕੁਛ ਉਹਨਾਂ ਤੋਂ ਹੀ ਲਵਾਂਗੇ।
ਠੀਕ ਹੈ, ਠੀਕ ਹੈ। ਤੇ ਬਾਕੀ ਹਲੇ ਥੋੜੇ ਨਗ ਰੱਖਣੇ ਆਪਾਂ ਨੇ, ਫਿਰ ਬਾਅਦ ਚੋਂ।
ਹਾਂ, ਹਲੇ ਬੇਹਾਲ ਤਾਂ ਥੋੜ੍ਹੇ ਹੋਈ ਅਤੇ ਆਪਾਂ ਹਲੇ ਬੱਚੇ ਲੈ ਕੇ ਆਵਾਂਗੇ ਸਾਢੇ ਤਿੰਨ ਹਾਂਜੀ, ਸਾਢੇ ਕੁ ਤਿੰਨ ਮਹੀਨੇ ਦੇ ਬੱਚੇ ਆ ਉਹਨਾਂ ਕੋਲ, ਜਿਨ੍ਹਾਂ ਤੋਂ ਆਪਾਂ ਨੇ ਲੈਣੇ ਆ।
ਹਾਂ, ਚਲੋ ਫਿਰ ਚੱਲੀਏ ਆਪਾਂ। ਅੱਛਾ, ਠੀਕ ਹੈ।
ਅਤੇ ਆਂਡੇ ਫਿਰ ਉਹ ਆਪਾਂ ਕੋਲ ਆ ਕੇ ਸਟਾਰਟ ਕਰਨਗੀਆਂ ਦੇਣ, ਅਤੇ ਫਿਰ ਬਾਅਦ 'ਚ ਜਦੋਂ ਪਹਿਲਾਂ ਦੂਈ ਫੀਡ ਪਾਉਂਦੇ ਸੀਗੇ ਉਹ, ਜਿਵੇਂ ਉਹਨਾਂ ਨੇ ਦੱਸਿਆ ਸੀਗਾ, ਫਿਰ ਬਾਅਦ 'ਚ ਜਦੋਂ ਆਂਡੇ ਦੇਣ ਲੱਗ ਜਾਣਗੀਆਂ, ਫਿਰ ਉਹ ਆਪਣੀਆਂ ਦੂਈ ਫੀਡ, ਆਂਡੇ ਵਾਲੀ ਫੀਡ ਪਾਉਣ ਲੱਗ ਜਾਂਗੇ ਆਪਾਂ।
ਹੂੰ, ਠੀਕ ਆ, ਚੱਲੀਏ ਵੀ।
ਚਲੋ ਫਿਰ ਚੱਲੀਏ।
ਸਾਹਿਬ ਵੀ ਜਾ ਰਿਹਾ।
ਹਾਂਜੀ ਹਾਂ।
ਚਲੋ। ਲੋ ਜੀ, ਜਾ ਰਹੇ ਹਾਂ ਜੀ ਅਸੀਂ ਮੁਰਗੀਆਂ ਲੈਣ, ਤੇ ਸਾਹਿਬ ਸਿੰਘ ਵੀ ਬੈਠੇ ਨੇ ਸਾਡੇ ਨਾਲ, ਕਹਿੰਦਾ ਮੈਂ ਵੀ ਜਾਣਾ ਹੈ। ਤੇ ਫਾਰਮ ਦੇ ਕੋਲ ਪਹੁੰਚਣ ਵਾਲੇ ਆ, ਤੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਮੁਰਗੀਆਂ। ਤੇ ਡਰਾਈਵਰ ਸਾਹਿਬ ਜੋ ਜੋਬਨ ਸਿੰਘ ਡਰਾਈਵਰ ਹੈ, ਤੇ ਬਸ ਦੋ ਮਿੰਟ 'ਚ ਪਹੁੰਚਣ ਵਾਲੇ ਜੀ। ਲੋ ਜੀ, ਆਪਾਂ ਪਹੁੰਚ ਗਏ ਘਰਾਂ ਮੁਰਗੀਆਂ ਲੈ ਕੇ, ਤੇ ਬਾਰਾਂ ਨਗ ਲਿਆਂਦੇ ਆ ਜੀ ਆਪਾਂ, ਬਾਰਾਂ ਨਗ।
ਕੀੜੇ ਮਾਰਦੇ ਨੇ। ਪੁੰਗੜੇ ਤਾਂ ਬੈਠੇ ਨੇ ਇਹ।
ਹੈਂ,
ਪੁੰਗੜੇ ਤਾਂ ਬੈਠੇ ਨੇ, ਠੰਡ ਚ ਉੱਥੇ ਕਿੱਥੇ ਰਹਿ ਜੂਗੇ?
ਇੱਥੇ ਕਰਾਂਗੇ।
ਨਹੀਂ, ਉੱਥੇ ਬੱਲਬ ਲਾਉਣਾ ਪੈਣਾ ਇੱਕ ਇਹਨਾਂ ਨੂੰ, ਬੱਲਬ ਲਾਉਣਾ ਪੈਣਾ ਇੱਕ।
ਆਹੋ, ਹਲੇ ਸਾਢੇ ਤਿੰਨ ਮਹੀਨੇ ਦਾ ਤਾਂ ਹੈਗੀ ਆ।
ਬਾਰਾਂ ਨੇ, ਬਾਰਾਂ।
ਨਾ, ਉਹ ਤਾਂ ਜਮੇ ਛੋਟੇ ਛੋਟੇ ਆ।
ਛੋਟੇ ਛੋਟੇ ਕਿੱਥੇ ਆ, ਕਿੱਡੇ ਕਿੱਡੇ
ਤਾਂ ਸਾਰੇ।
ਉਹ ਦੇਖ, ਇੱਕ ਮੁਰਗੀ ਹੋ ਗਈ ਐਕਟਿਵ, ਦੋ ਹੋ ਗਈਆਂ।
ਡਰ ਗਏ ਪਹਿਲਾਂ ਇਹ।
ਉਹ ਇੱਥੇ ਅੰਦਰ ਲਾ ਦਿੰਦੇ ਚਾਚੂ ਉਹ।
ਲਓ ਭਾਈ, ਦੇਖੋ ਹਮਾਰਾ murgi farm ਤਿਆਰ ਹੈ।
Murgi farm.
ਬਾਰਾਂ ਨਗਾ ਕਾ murgi farm ਹੈ ਇਹ ਹਮਾਰਾ।
ਹੈ ਇੱਕ
ਉਹਦਾ ਬਿੱਠਾਂ ਵੀ ਕਰਦੀਆਂ ਵਿੱਚ ਇਹਨਾਂ ਨੇ ਹੱਥਾਂ ਦੀ।
ਬਿੱਠਾ ਹੋਰ ਕੰਦ ਨੂੰ ਪੁੱਛ ਕੇ ਕਰਨਗੇ, ਬਿੱਠ ਦਾ ਕਰ।
ਪੁੱਛਣਾ ਚਾਹੀਦਾ।
ਨਾ।
ਕਿੰਨੇ ਆ ਇਹ?
ਬਾਰਾਂ ਨਹੀਂ, ਬਾਰਾਂ।
ਬਾਰਾਂ। ਡੈਡੀ ਆ ਵੀ ਇੱਕ ਫੀਡ ਵਾਲਾ।
ਛੇ ਹਜ਼ਾਰ ਦੇ ਮੁਰਗੇ।
ਹੁਣ ਕਾਹਨੂੰ ਖੋਲਦਾ?
ਹੋਰ ਨਾ ਵਿੱਚ ਦੇ ਬਾਹਰ ਨਿਕਲਣੀ।
ਭੱਜ ਜਾਣੀਆਂ।
ਇਹਦਾ ਟਾਕੀ ਵਿੰਗੀ ਹੋਈ ਵੀ ਆ।
ਹਾਂ,
ਆ ਇੱਥੇ ਤੇ ਵਿੰਗੀ ਹੋਈ ਵੀ
ਨਾ ਨਾ, ਉਹ ਤਾਂ ਕੋਈ ਗੱਲ ਨਹੀਂ।
ਆ ਦੇਖ, ਆ ਥੱਲੇ ਨੂੰ ਬਿੱਲ ਕਿੰਨੀ ਆ,
ਆ, ਨਾਲ ਲੱਗੀ ਹੈ।
ਚਲੋ ਇਹਨਾਂ ਨੂੰ ਕਰੋ ਜਨਰੇਟਰ ਕੱਢੋ ਬਾਹਰ, ਉੱਥੇ ਲਾਓ ਇਹਨਾਂ ਨੂੰ ਟਿਕਾਣੇ ਤੇ।
ਬਿੱਲ ਖਾਸੀ ਹੈ ਥੱਲੇ ਨੂੰ।
ਪੱਲੀ ਲਾ ਦੀ ਆਲੇ ਦੁਆਲੇ, ਨਹੀਂ ਮਰ ਜਾਣੀਆਂ ਠੰਡ 'ਚ ਇਹ।
ਆ ਕਿਆ ਸਿਸਟਮ ਹੈ ਜੋ
ਦਾਣਾ ਪਾਣਾ।
ਇਹ ਦਾਣੇ ਵਾਲਾ, ਨਾ ਨਾ, ਰੱਸੀ ਰੱਸੀ ਆ ਟੰਗਣੀ, ਇਹ ਟੰਗਣ ਵਾਲੀ ਆ,
ਫੀਡ ਵਾਲਾ ਇਹ ਉਰੇ ਬੰਨਣੀ ਆ ਇਹ ਰੱਸੀ।
ਉਹ ਪਾਣੀ ਵਾਲਾ।
ਉਹ ਪਾਣੀ ਵਾਲਾ।
ਇਹ ਉੱਪਰ ਟੰਗਾ ਹੋਊਗੀ।
ਹਾਂ, ਰੱਸੀ ਪਾ ਕੇ ਉੱਪਰ ਟੰਗ ਦੇਣੀ।